ਸਵਾਗਤ ਹੈ ਤੁਹਾਡਾ Super Majha ਵੈਬ ਚੈਨਲ ਤੇ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ aam aamadmiparty ਦੇ ਚੇਅਰਮੈਨ ਸਾਹਿਬਾਨ ਦੀ ਹੰਗਾਮੀ ਮੀਟਿੰਗ ਹੋਈ, ਜਿਸ ਵਿੱਚ ਵੋਟਰ ਸੂਚੀਆਂ ਸੰਬੰਧੀ ਲਏ ਗਏ ਫੈਸਲੇ। ਇਹ ਮੀਟਿੰਗ ਚੇਅਰਮੈਨ ਜਸਬੀਰ ਸਿੰਘ ਸੁਰ ਸਿੰਘ, ਚੇਅਰਮੈਨ ਗੁਰਵਿੰਦਰ ਸਿੰਘ ਬੈਹੜਵਾਲ ਦੀ ਯੋਗ ਅਗਵਾਈ ਹੇਠ ਹੋਈ। ਇਸ ਸਮੇਂ ਚੇਅਰਮੈਨ ਰੁਪਿੰਦਰ ਕੌਰ ਮੈਡਮ ਅਤੇ ਉਸਮਾ ਸਾਹਿਬ, ਐਮਐਲਏ ਕਟਾਰੀਆ ਸਾਹਿਬ ਜੀ ਦੇ ਸੁਪੁੱਤਰ ਆਦਿ ਹਾਜ਼ਰ ਸਨ। Super Majha ਲਈ ਗੁਰਲਾਲ ਸਿੰਘ ਲਹਿਰੀ ਦੀ ਖਾਸ ਰਿਪੋਰਟ, ਤਰਨਤਾਰਨ। ਆਓ ਦੇਖਦੇ ਹਾਂ ਪੂਰੀ ਵੀਡੀਓ ਅਖੀਰ ਤੱਕ, ਕੀ ਕਹਿ ਰਹੇ ਹਨ ਚੇਅਰਮੈਨ ਸਾਹਿਬਾਨ।
ਮੀਟਿੰਗ ਦਾ ਏਜੰਡਾ ਜੀ ਵੇਖੋ, ਤਰਨਤਾਰਨ ਹਲਕੇ ਦੇ ਵਿੱਚ ਜਿਹੜੀ ਜਿਮਨੀ ਚੋਣ ਆਈ ਹੈ, ਸਾਡੇ ਮਾਨਯੋਗ ਐਮਐਲਏ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਪਿਛਲੇ ਦਿਨਾਂ ਦੇ ਵਿੱਚ ਅਕਾਲ ਚਲਾਣਾ ਕਰ ਗਏ ਸੀ। ਸੋ ਅੱਜ ਜਿਮਨੀ ਚੋਣ ਦਾ ਜਿਹੜੀ ਆਉਣ ਵਾਲੀ ਆ, ਉਹਦੇ ਰਿਕਾਰਡਿੰਗ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਮੀਟਿੰਗਾਂ ਰੱਖੀਆਂ। ਤੇ ਜਿਹੜਾ ਜਿਮਨੀ ਚੋਣ ਦਾ ਬਿਗਲ ਆ, ਉਹ ਪੂਰੇ ਜ਼ੋਰ ਦੇ ਨਾਲ ਵੱਜ ਗਿਆ। ਅੱਜ ਪਿੰਡਾਂ ਦੇ ਸਰਪੰਚਾਂ, ਪੰਚਾਂ, ਮੋਹਤਬਰਾਂ ਸਾਥੀਆਂ ਦੇ ਨਾਲ ਮੀਟਿੰਗ ਕਰਕੇ ਪਿੰਡਾਂ ਦੇ ਵਿੱਚ ਜਿਹੜਾ ਡੋਰ ਟੂ ਡੋਰ ਪ੍ਰਚਾਰ ਕਰਨਾ ਜਾਂ ਕਿਸੇ ਵੀ ਕੋਈ ਕੰਮ ਧੰਦਾ ਭੈਣ ਭਰਾਵਾਂ ਦਾ ਜੋ ਵੀ ਹੈਗਾ, ਜਿੱਦਾਂ ਦਾ ਵੀ, ਉਹਦੇ ਤੇ ਵਿਚਾਰਾਂ ਕੀਤੀਆਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨ ਅਨਾਉਂਸ ਹੋਣ ਵਾਲਾ, ਤੇ ਤਗੜੇ ਹੋ ਕੇ ਜਿਹੜਾ ਜਿਮਨੀ ਚੋਣ ਆ ਜਿਹੜੀ aam ਆਦਮੀ ਪਾਰਟੀ ਨੂੰ ਜਿੱਤ ਕੇ aam ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਸੀਟ ਪਾਵਾਂਗੇ ਵੱਡੀ ਲੀਡ ਦੇ ਨਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰਨਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਹੋਣੀ ਆ, ਉਹਦੇ ਸਬੰਧ ਦੇ ਵਿੱਚ ਜੀਕੇ ਰਿਜ਼ੋਰਟ ਦੇ ਵਿੱਚ ਪਲਾਸੌਰ ਬਲਾਕ ਦੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਸਰਪੰਚ ਸਾਹਿਬਾਨ ਆਏ ਆ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਬਹਿਰਵਾਲ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਗਈ ਆ ਸਰਪੰਚਾਂ ਦੇ ਨਾਲ, ਹੋਰ ਜਿਹੜੇ ਮੋਹਤਬਰ ਪੰਚ ਜਾਂ ਪਾਰਟੀ ਦੇ ਜਿਹੜੇ ਵਲੰਟੀਅਰ ਉਹਨਾਂ ਦੇ ਨਾਲ। ਤੇ ਉਹਨਾਂ ਨੂੰ ਅੱਜ ਇਹ ਮਤਲਬ ਪ੍ਰੋਗਰਾਮ ਦਿੱਤਾ ਕਿ ਜਿਹੜੀ ਬਾਈ ਇਲੈਕਸ਼ਨ ਆ, ਜਿਹੜੀ ਕਿ ਛੇਤੀ ਜਿਹੜੀ ਆ ਅਨਾਉਂਸ ਹੋ ਰਹੀ ਆ, ਉਹਦੇ ਸਬੰਧ ਦੇ ਵਿੱਚ ਜਿਹੜੀਆਂ ਉਹ ਤਿਆਰੀਆਂ ਅੱਜ ਤੋਂ ਹੀ ਸ਼ੁਰੂ ਕਰਤੀਆਂ, ਡਿਊਟੀਆਂ ਲਾਤੀਆਂ। ਸਾਡੇ ਇੱਥੇ ਨਰੇਸ਼ ਕਟਾਰੀਆ ਜੀ ਜਿਹੜੇ ਜੀਰੇ ਤੋਂ ਐਮਐਲਏ ਨੇ, ਉਹਨਾਂ ਦੀ ਡਿਊਟੀ ਲਾਈ ਆ। ਸਾਡੇ ਕੈਬਨਿਟ ਮਿਨਿਸਟਰ ਬਰਿੰਦਰ ਗੋਇਲ ਜੀ ਜਿਹੜੀ ਉਹਨਾਂ ਦੀ ਡਿਊਟੀ ਲੱਗੀ ਆ। ਇਸ ਤਰ੍ਹਾਂ ਸਾਰਾ ਕਲਸਟਰ ਬਣਾ ਕੇ ਤੇ ਪਾਰਟੀ ਨੇ ਜਿਹੜੀਆਂ ਡਿਊਟੀਆਂ ਅੱਜ ਫਿਕਸ ਕਰਤੀਆਂ। ਅਸੀਂ ਹੁਣ ਸਾਰੇ ਰਲ ਮਿਲ ਕੇ ਸਰਪੰਚ ਸਾਡੇ ਸਾਹਿਬਾਨ ਸਾਰੇ ਅਸੀਂ ਦਿਨ ਰਾਤ ਇੱਕ ਕਰਾਂਗੇ ਤੇ ਇਹ ਵੱਡੀ ਲੀਡ ਦੇ ਨਾਲ ਜਿਹੜੀ ਆ ਇਹ ਤਰਨਤਾਰਨ ਦੀ ਜਿਹੜੀ ਆ ਚੋਣ ਆ ਜਿੱਤ ਕੇ। ਵੇਖੋ, ਆਮ ਆਦਮੀ ਪਾਰਟੀ ਜਿਹੜੀ ਆ, ਸਾਡੀ ਸਰਕਾਰ ਜਿਹੜੀ ਆ, ਮਾਨ ਸਰਕਾਰ ਜਿਹੜੀ ਆ, ਬਹੁਤ ਵਧੀਆ ਕੰਮ ਕਰ ਰਹੀ ਆ ਜੀ, ਜਿਹਦੀ ਬਦੌਲਤ ਜਿਹੜਾ ਬਹੁਤ ਆਮ ਆਦਮੀ ਪਾਰਟੀ ਦਾ ਜਿਹੜਾ ਚੰਗੇ ਜਿਹੜੇ ਇਨਸਾਨ ਆ ਜਾਂ ਜਿਹੜੇ ਵੀ ਆ ਮਤਲਬ ਵੀ ਉਹ ਸਮਝਦੇ ਆ ਵੀ ਆਮ ਆਦਮੀ ਪਾਰਟੀ ਨੇ ਵਧੀਆ ਕੰਮ ਕੀਤੇ ਆ। ਠੀਕ ਆ, ਪਿੱਛੇ ਵੀ ਬਾਈ ਦੇ ਵਿੱਚ ਬੜੀ ਵੱਡੀ ਲੀਡ ਦੇ ਨਾਲ ਜਿਹੜਾ ਤਰਨਤਾਰਨ ਹਲਕਾ ਜਿਹੜਾ ਜਿਤਾਇਆ ਸੀ। ਤੇ ਹੁਣ ਚਲੋ ਇਹ ਆਪਣੇ ਵੱਸ ਦੀ ਗੱਲ ਨਹੀਂ, ਸਾਡੇ ਸਤਿਕਾਰਯੋਗ ਡਾਕਟਰ ਕਸ਼ਮੀਰ ਸਿੰਘ ਸੋਹਲ ਐਮਐਲਏ ਉਹ ਪੂਰੇ ਹੋ ਗਏ, ਸੁਰਗਵਾਸ ਹੋ ਗਏ ਤੇ ਜਿਹੜੀ ਬਾਈ ਇਲੈਕਸ਼ਨ ਇੱਥੇ ਹੁਣ ਹੋ ਰਹੀ ਆ, ਇਹਦੇ ਵਿੱਚ ਜਿਹੜਾ ਪੂਰੇ ਮਤਲਬ ਵੀ ਵੱਡੇ ਬਹੁਮਤ ਦੇ ਨਾਲ ਜਿਹੜਾ ਲੋਕੀ ਜਿਹੜੇ ਆ ਆਮ ਆਦਮੀ ਪਾਰਟੀ ਦੀਆਂ ਪਾਲਿਸੀਆਂ ਤੋਂ, ਨੀਤੀਆਂ ਤੋਂ, ਸਰਕਾਰ ਤੋਂ ਜਿਹੜੇ ਬੜੇ ਖੁਸ਼ ਆ ਤੇ ਪੂਰਾ ਸਮਰਥਨ ਮਿਲੂਗਾ ਜੀ।